ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਕਾਫੀ ਦਿਨਾਂ ਬਾਅਦ ਆਪ ਦੇ ਰੂਬਰੂ ਹੋਣ ਲੱਗੇ ਹਾਂ ਜੀ। ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ ਤੇ ਆਪਾਂ ਤੁਹਾਡੇ ਵਿੱਚ ਆ। ਕੋਈ ਬਹੁਤ ਵੱਡਾ ਸਰੀਰ ਨਾਲ ਕੋਈ ਪ੍ਰੋਬਲਮ ਹੋ ਗਈ ਸੀਗੀ, ਜਿਹਦਾ ਆਪਰੇਸ਼ਨ ਹੋਇਆ, ਚਲੋ ਅ, ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਆਪਾਂ ਠੀਕ ਆ। ਤੇ ਆਪਾਂ ਅੱਜ ਗੱਲ ਕਰਾਂਗੇ ਬਹੁਤ ਹੀ ਮਹੱਤਵਪੂਰਨ ਤੇ ਵੱਡੇ ਵਿਸ਼ੇ ਦੇ ਉੱਤੇ ਕਿ ਆਖਿਰਕਾਰ ਭਾਰਤ ਜਿਹੜਾ ਹੈ, ਇਹ ਯੂਨੀਅਨ ਸਟੇਟ ਆਫ ਇੰਡੀਆ, ਇਹਨੇ ਇਹ ਸੋਚ ਲਿਆ ਦਰਬਾਰ ਸਾਹਿਬ ਵਾਲਾ ਕਾਂਡ ਜਿਹੜਾ ਉਹਨੂੰ ਸਾਡੇ ਸੁਹਿਰਦ ਸਿੱਖ ਜਿਹੜੇ ਨੇ, ਮੈਂ ਕੁਝ ਬੰਦੇ ਵੇਖ ਰਿਹਾ ਜਿਹੜੇ ਲਗਾਤਾਰ ਇਹਦੇ ਉੱਤੇ ਪੋਸਟਾਂ ਪਾ ਰਹੇ ਨੇ, ਇਹਦੇ ਉੱਤੇ ਕੰਮ ਕਰ ਰਹੇ ਨੇ, ਪਰ ਬਹੁਤ ਹੀ ਕੋਈ ਸਿਆਣੇ ਜਾਂ ਕੋਈ ਬੁੱਧੀਜੀਵੀ ਜਾਂ ਕੋਈ ਹੋਰ ਵੱਡੇ ਜਿਹੜੇ ਬੰਦੇ ਨੇ, ਉਹਨਾਂ ਦਾ ਇਹਦੇ ਉੱਤੇ ਕੋਈ ਵੀ ਪ੍ਰਤੀਕਰਮ ਨਹੀਂ ਆਇਆ, ਨਾ ਕੋਈ ਇਦਾਂ ਦੀ ਗੱਲ ਉਹਨਾਂ ਨੇ ਸੋਚੀ ਹੈ ਵੀ ਇਹ ਕਿਉਂ ਤੇ ਕਿਵੇਂ ਹੋ ਰਿਹਾ ਹੈ। ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਮੇਲ ਭੇਜਣੀ, ਇਹ ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਆ। ਮਤਲਬ ਇਹ ਨਹੀਂ ਕਿ ਕੋਈ ਦਰਬਾਰ ਸਾਹਿਬ ਨੂੰ ਉਡਾ ਦੂਗਾ, ਨਾ, ਇਹ ਗੱਲ ਨਹੀਂ ਹੈ। ਮਸਲਾ ਇਹ ਆ ਕਿ ਜਿਸ ਤਰੀਕੇ ਨਾਲ ਇੱਕ ਮੰਤਰੀ ਨੇ ਸੈਂਟਰਲ ਫੋਰਸਾਂ ਦੀ ਡਿਮਾਂਡ ਕੀਤੀ ਆ ਕਿ ਉਹ ਦਰਬਾਰ ਸਾਹਿਬ ਆਉਣ ਤੇ ਦਰਬਾਰ ਸਾਹਿਬ ਦੀ ਰਾਖੀ ਕਰਨ। ਅੱਜ ਤੱਕ ਅਦਰ ਤਖਤਾਂ ਤੋਂ ਬਚਾਉਣ ਲਈ ਪੰਥ ਨੇ ਜਾਨਾਂ ਵਾਰੀਆਂ, ਇੱਥੇ ਵੱਡਾ ਸਾਕਾ ਹੋਇਆ, ਘੱਲੂਘਾਰਾ ਹੋਇਆ। ਜਿਹੜੀਆਂ ਫੌਜਾਂ ਨੂੰ ਦਿੱਲੀ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਆ ਕੇ ਇਹਦੀ ਰੱਖਿਆ ਕਰੋ, ਤੇ ਉਹਨਾਂ ਚੋਂ ਨੜਿੰਨਵੇਂ ਪੁਆਇੰਟ ਨੌਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਦਰਬਾਰ ਸਾਹਿਬ ਕੀ ਆ। ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਜ਼ਰਾ ਗੜਵਾਲ ਆ, ਕੋਈ ਕਿੱਧਰ ਦਾ, ਕਿੱਧਰ ਦਾ। ਠੀਕ ਹੈ, ਉਹਨਾਂ ਨੇ ਇੱਕ ਹੋਏਗਾ ਕਿ ਇੱਕ ਟੈਂਪਲ ਸਿੱਖਾਂ ਦਾ, ਬਸ ਇਸ ਤੋਂ ਵੱਧ ਉਹਨਾਂ ਨੂੰ ਕੁਝ ਨਹੀਂ ਪਤਾ ਹੈ। ਪਰ ਜੋ ਮਰਜ਼ੀ ਹੈ, ਚਾਹੇ ਪੰਜਾਬ ਦੀ ਪੁਲਿਸ ਜਿਵੇਂ ਦੀ ਮਰਜ਼ੀ ਹੋਏ, ਜਿੰਨੀ ਮਰਜ਼ੀ ਕਰੂਰ ਹੋਏ, ਜਿੰਨਾ ਮਰਜ਼ੀ ਉਹਨੇ ਸਾਡੇ ਤੇ ਕਹਿਰ ਢਾਇਆ ਹੋਏ, ਸਾਡੇ ਸਾਡੇ ਨਾਲ ਉਹਨਾਂ ਨੇ ਲਹੂ ਲਿਬੜਿਆ ਇੱਕ ਇਤਿਹਾਸ ਹੈ। ਪਰ ਇੱਕ ਗੱਲ ਜਿਹੜੀ ਆ ਕਿ ਉਹਨਾਂ ਸਾਰਿਆਂ ਨੂੰ ਦਰਬਾਰ ਸਾਹਿਬ ਬਾਰੇ ਪਤਾ ਆ ਕਿ ਕੀ ਆ। ਤੇ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਸੰਗਤ ਆਉਂਦੀ ਆ ਨਿਰੰਤਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਡੰਕਾ ਵੱਜਿਆ ਸਿੱਖਾਂ ਦੇ ਸੰਗਤ ਪੰਗਤ ਲੰਗਰ ਤੇ ਸਾਡੇ ਸਿਧਾਂਤ ਦਾ ਜਿਹੜਾ ਡੰਕਾ ਵੱਜਿਆ ਆ, ਸਾਡੇ ਨੌਜਵਾਨ ਲੀਡਰ ਜਿਹੜੇ ਨੇ ਬਾਹਰ ਪੂਰੀ ਦੁਨੀਆ ਦੇ ਉੱਤੇ ਜਾ ਕੇ ਵੱਡੀਆਂ ਜਿਹੜੀਆਂ ਕਾਨਫਰੰਸਾਂ ਨੇ ਜਾਂ ਵੱਡੇ ਜਿਹੜੇ ਸੈਮੀਨਾਰ ਨੇ ਉੱਥੇ ਜਾ ਕੇ ਆਪਣਾ ਪੱਖ ਰੱਖਦੇ ਨੇ। ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਜੀ ਲਗਾਤਾਰ ਅਫਵਾਹ ਫੈਲਾਣੀ ਤੇ ਬੰਦੇ ਵੀ ਫੜੇ ਜਾਣੇ।
ਇਸ ਵੱਡੀ ਜਿਹੜੀ ਕਾਰਵਾਈ ਆ, ਇਸ ਵੱਡੀ ਕਾਰਵਾਈ ਨੂੰ ਸੈਂਟਰ ਗਵਰਨਮੈਂਟ ਨੇ ਕੀਤਾ ਹੈ। ਜਿੰਨੇ ਵੀ ਪੰਥਕ ਸੱਜਣ ਨੇ, ਉਹਨਾਂ ਨੂੰ ਇਹਦੇ ਉੱਤੇ ਇੱਕ ਰਾਏ ਬਣਾਉਣੀ ਚਾਹੀਦੀ ਆ ਕਿ ਇਹ darbar sahib ਦੇ ਵਿੱਚ ਜਿਹੜੀ ਈਮੇਲ ਭੇਜੀ ਜਾ ਰਹੀ ਆ, ਇਹ ਈਮੇਲ ਇਸ ਤਰ੍ਹਾਂ ਨਹੀਂ ਕਿ darbar sahib ਨੂੰ ਕੋਈ ਖਤਰਾ ਆ, ਨਹੀਂ, ਇਹ ਖਤਰਾ ਪੈਦਾ ਕੀਤਾ ਜਾ ਰਿਹਾ ਆ। ਇਹ ਖਤਰਾ ਪੈਦਾ ਕਰਕੇ ਪੂਰੀ ਦੁਨੀਆ ਦੇ ਵਿੱਚ ਇਹ ਦੱਸਣਾ ਹੈ ਕਿ darbar sahib ਨੂੰ ਕੋਈ ਉਡਾਉਣ ਦੀ ਧਮਕੀ ਦੇ ਰਿਹਾ ਤੇ ਅਸੀਂ ਇਹਨੂੰ ਬਚਾਉਣ ਲਈ ਉੱਥੇ ਆਪਣੀਆਂ ਫੋਰਸਾਂ ਲਾਵਾਂਗੇ। ਜਿਵੇਂ ਕਿ ਇੱਕ ਕੇਂਦਰੀ ਬੰਦੇ ਨੇ, ਜਿਹੜਾ ਕੋਈ ਅੰਮ੍ਰਿਤਸਰ ਦਾ ਹੀ ਆ ਹੈਗਾ ਆ, ਉਹਨੇ ਇਹ ਡਿਮਾਂਡ ਵੀ ਕੀਤੀ ਆ ਔਜਲੇ ਨੇ ਕਿ ਇੱਥੇ ਸੀਆਰਪੀਐਫ ਜਿਹੜੀ ਆ ਉਹ ਭੇਜੀ ਜਾਏ। ਤੁਸੀਂ ਇਸ ਗੱਲ ਨੂੰ ਡੂੰਘਾਈ ਨਾਲ ਸੋਚ ਕੇ ਵੇਖੋ ਕਿ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ। darbar sahib ਸਮੂਹ ਜਿੰਨਾ ਹੈਗਾ ਆ, ਉਹਨੂੰ ਸਾਰੇ ਨੂੰ ਸੈਂਟਰ ਆਪਣੇ ਕੰਟਰੋਲ 'ਚ ਲੈ ਕੇ ਟੋਟਲ ਹੀ ਜਿਹੜਾ ਆ ਉਹਨੂੰ ਵਾਚ ਕਰਨਾ ਚਾਹੁੰਦਾ ਆ, ਕਿਉਂਕਿ ਇਹਨਾਂ ਕੋਲ ਸਿੱਖਾਂ ਦੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਇਨਫੋਰਮੇਸ਼ਨਾਂ ਨੇ, ਥੋੜੀਆਂ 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 ਸਾਈਡਾਂ ਤੋਂ ਸੱਜੇ ਖੱਬਿਆਂ ਚੋਂ ਦੱਲੇ ਦਲਾਲ ਜਿਹੜੇ ਨੇ ਉਹ ਭੇਜ ਰਹੇ ਨੇ। ਸੋ ਇਹ ਇੱਕ ਵੱਡੀ ਸਾਜ਼ਿਸ਼ ਆ ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਸੈਂਟਰ ਗਵਰਨਮੈਂਟ ਨੂੰ ਤੇ ਸਟੇਟ ਨੂੰ ਵੀ, darbar sahib ਨੂੰ ਤੁਹਾਡੇ ਵੱਲੋਂ ਰਾਖੀ ਦੀ ਲੋੜ ਨਹੀਂ ਆ। ਤੁਸੀਂ ਠੀਕ ਹੈ ਆਪਣਾ ਬਾਹਰ ਜੋ ਕਰਨਾ ਕਰੋ, ਪਰ ਜਿਸ ਤਰੀਕੇ ਨਾਲ ਉਸ ਬੰਦੇ ਨੇ, ਔਜਲੇ ਨੇ ਡਿਮਾਂਡ ਕੀਤੀ ਆ, ਇਹ ਬਹੁਤ ਹੀ ਘਿਨਾਉਣੀ ਗੱਲ ਆ। ਉਹਨੂੰ ਸੋਚਣਾ ਚਾਹੀਦਾ ਆ ਕਿ ਜੇ ਉਹਨੇ ਡਿਮਾਂਡ ਕਰਨੀ ਸੀ ਤਾਂ ਡਿਮਾਂਡ ਉਹ ਜਾਂਦਾ ਤਲਵੰਡੀ ਸਾਬੋਂ, ਉਹ ਜਾਂਦਾ ਨਿਹੰਗ ਸਿੰਘ ਜਥੇਬੰਦੀਆਂ ਦੇ ਕੋਲ ਕਿ ਭਾਈ darbar sahib ਆਹ ਗੱਲ ਹੈ ਤੇ ਪੰਥ ਜਿਹੜਾ ਪਹੁੰਚੇ ਆਪਣੀ ਸੇਵਾ ਸੰਭਾਲ ਕਰੇ। ਪਰ ਸੈਂਟਰ ਨੂੰ ਇਹ ਚ ਇਨਵੋਲਵ ਕਰਨਾ, ਉਹ ਵੀ darbar sahib ਸਮੂਹ ਦੇ ਵਿੱਚ, ਇਹ ਬਹੁਤ ਵੱਡੀ ਇੱਕ ਘਿਨਾਉਣੀ ਸਾਜ਼ਿਸ਼ ਹੈ, ਚਾਲ ਹੈ ਤੇ ਜਿਹਦੇ ਵਿੱਚ ਉਹ ਕਾਮਯਾਬ ਇਸ ਕਰਕੇ ਹੁੰਦੇ ਜਾ ਰਹੇ ਨੇ। ਤੁਸੀਂ ਅੱਜ ਤੱਕ ਵੇਖੋ ਕਿ ਕਿਸੇ ਵੀ ਨੈਸ਼ਨਲ ਚੈਨਲ ਦੇ ਉੱਤੇ, ਕਿਸੇ ਵੀ ਸਟੇਟ ਦੇ ਚੈਨਲ ਦੇ ਉੱਤੇ, ਕਿਸੇ ਵੀ ਵੈਬ ਚੈਨਲ ਦੇ ਉੱਤੇ ਉਸ ਬੰਦੇ ਦਾ ਚਿਹਰਾ ਤੱਕ ਨਹੀਂ ਵਿਖਾਇਆ ਗਿਆ ਕਿ ਉਹ ਬੰਦਾ ਕੌਣ ਹੈ, ਕਿੱਥੋਂ ਆਇਆ, ਕੀ ਗੱਲ ਹੈ, ਕੀ ਬਾਤ ਹੈ, ਕਿਉਂ ਉਹਨੇ ਇਹ ਮੇਲ ਕੀਤੀ ਔਰ ਉਹਦੇ ਫੜਨ ਤੋਂ ਬਾਅਦ ਵੀ ਮੇਲ ਜਾਰੀ ਆ, ਕੀ ਗੱਲ ਹੈ ਸਾਰੀ, ਕੋਈ ਗੱਲ ਆਈ ਆ। ਆ ਚਾਰ ਪੰਜ ਜਾਣੀਆਂ ਜਿਹੜੀਆਂ ਬੀਬੀਆਂ ਨੇ, ਇਹ ਸਰਾਧਾਂ ਦੇ ਕਾਂ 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 ਕਰਦੀਆਂ ਰਹਿੰਦੀਆਂ ਨੇ ਜਦੋਂ ਕੋਈ ਗੱਲ ਇਦਾਂ ਦੀ ਹੋ ਜਾਂਦੀ ਏ। ਇਹ ਫਲਾਣਾ ਆਤੰਕੀ ਹੈ, ਇਹ ਫਲਾਣਾ ਆਤੰਕੀ ਹੈ, ਅਬ ਬੋਲੋ, ਅਬ ਬੋਲੋ, ਜ਼ੋਰ ਸੇ ਬੋਲੋ, ਦੁਬੇ ਆਤੰਕੀ ਪਕੜਾ ਗਿਆ, ਦੁਬੇ darbar sahib ਕੋ ਉਡਾਣਾ ਚਾਹਤਾ ਥਾ ਦੁਬੇ। ਕੌਣ ਹੈ? ਕਹੋ, ਕਹੋ, ਇਹ ਇਹ ਗੱਲ ਕਹੋ, ਤੁਹਾਨੂੰ ਸਹੁੰ ਹੈ ਤੁਹਾਡੇ ਤੁਹਾਡੇ ਧਰਮ ਦੀ, ਇਹਨੂੰ ਗਏ ਇਸ ਗੱਲ ਨੂੰ ਕਹੋ ਜੇ ਤੁਹਾਡੀ ਜ਼ਮੀਰ ਦੇ ਵਿੱਚ ਮਾੜੀ ਮੋਟੀ ਕਣੀ ਹੈਗੀ ਹੈ ਤਾਂ। ਜੇ ਕੋਈ ਬੰਦਾ ਸਰਦਾਰ ਮਾੜੀ ਮੋਟੀ ਵੀ ਗੱਲ ਆ ਜਾਂਦੀ ਕਿਸੇ ਨਾਲ, ਕਿਸੇ ਲਿੰਕ 'ਚ, ਕਿਸੇ ਫੇਸਬੁੱਕ ਦੇ ਲਿੰਕ 'ਚ, ਮੈਨੂੰ ਲੱਗਦਾ ਇਹ ਖੰਗਾਲ ਰਹੇ ਨੇ ਵੀ ਕਿਤੇ ਕਿਸੇ ਸੋਸ਼ਲ ਨੈਟਵਰਕ ਦੇ ਵਿੱਚ ਮਾੜਾ ਜਿਹਾ ਵੀ ਕਿਸੇ ਦੇ ਨਾਲ ਕਿਸੇ ਨੇ ਇਹ ਵੀ ਕੀਤਾ ਹੋਇਆ ਨਾ ਵੀ ਕਿਸੇ ਨੇ ਕਿਸੇ ਦੀ ਪੋਸਟ ਵੀ ਲਾਈਕ ਕੀਤੀ ਜਾਂ ਸ਼ੇਅਰ ਕੀਤੀ ਹੋਈ, ਤਾਂ ਤਾਂ ਵੀ ਉਹ ਸਾਡੇ ਨਾਲ ਮੜ੍ਹ ਦੇਣਗੇ ਵੀ ਇਹ ਫਲਾਣੇ ਫਲਾਣਾ ਖਾਲਸਾ ਤੇ ਦੂਜੇ ਤੇ ਫਲਾਣੇ ਢਮਕਾਣੇ ਕਰਕੇ, ਤੇ ਉਸ ਚੀਜ਼ ਨੂੰ ਇਹ ਮੜ੍ਹ ਦੇਣਗੇ ਤੇ ਪੱਕੇ ਤੌਰ ਤੇ darbar sahib ਦੇ ਇਰਦ ਗਿਰਦ ਜਿਹੜੀ ਆ ਉਹ ਸੈਂਟਰਲ ਫੋਰਸ ਲਾ ਦੇਣਗੇ। darbar sahib ਨੂੰ ਛਾਉਣੀ 'ਚ ਤਬਦੀਲ ਕਰਨਾ ਚਾਹੁੰਦੇ ਨੇ ਉਹ, ਕਿਉਂਕਿ ਸਦੀ ਬਦਲ ਗਈ ਆ, ਸਮਾਂ ਬਦਲ ਗਿਆ ਆ, ਜ਼ੁਲਮ ਬਹੁਤ ਸਹਿ ਲਿਆ ਕੌਮ ਨੇ ਤੇ ਸਿੱਖ ਆਪਣਾ ਇਤਿਹਾਸ ਜਿਹੜਾ ਆ ਕੌਮਾਂ ਦੁਹਰਾਉਂਦੀਆਂ ਹੁੰਦੀਆਂ ਨੇ ਤੇ ਸਟੇਟ ਨੂੰ ਇਸ ਗੱਲ ਦਾ ਪਤਾ ਆ ਕਿ darbar sahib ਜਿਹੜਾ ਆ, ਜਿਹੜਾ ਅਕਾਲ ਤਖਤ ਸਾਹਿਬ ਆ, ਕੁਝ ਪੰਜਾਬ ਦੇ ਵਿੱਚ ਮੈਂ ਬਿਨਾਂ ਨਾਮ ਲਵੇਂ ਕਹਾਂਗਾ ਕਿ ਕੁਝ ਪੰਜਾਬ ਦੇ ਵਿੱਚ ਜਥੇ ਉੱਭਰ ਰਹੇ ਨੇ ਜਿਹੜੇ ਲਗਾਤਾਰ ਇਸ ਗੱਲ ਦੀ ਤਾਕੀਦ ਵੀ ਕਰ ਰਹੇ ਆ ਲੋਕਾਂ ਨੂੰ ਤੇ ਪੰਥ ਦੇ ਨਾਲ ਤਾਲਮੇਲ ਬਣਾ ਕੇ ਉਹ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਆਜ਼ਾਦ ਕਰਾਉਣਾ ਚਾਹੁੰਦੇ ਹੋ ਸਟੇਟ ਦੇ ਕਿਸੇ ਵੀ ਸਿਸਟਮ ਤੋਂ, ਜਿਹੜਾ ਕਿ ਕਿਸੇ ਵੀ ਪੋਲਿਟਿਕਸ ਦੇ ਵਿੱਚ ਆਉਂਦਾ ਹੋਏ, ਦਿੱਲੀ ਦਰਬਾਰ ਦੀ ਕਿਸੇ ਨਿਆਂ ਦੇ ਥੱਲੇ ਆਉਂਦਾ ਹੋਏ, ਉਹ ਸਾਰੀਆਂ ਚੀਜ਼ਾਂ ਤੋਂ ਮੁਕਤ ਕਰਨ ਲਈ ਕੁਝ ਜਥੇ ਜਿਹੜੇ ਨੇ ਮਾਝੇ ਮਾਲਵੇ ਦੁਆਬੇ ਦੇ ਵਿੱਚ ਆਏ ਨੇ, ਜਿਹੜੇ ਕਿ ਨਿੱਤ ਇਹ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਜਿਹੜਾ ਉਹ ਸਿੱਖੀ ਦਾ ਧੁਰਾ ਆ, ਉਹ ਸਾਡਾ ਧੁਰਾ ਆ, ਉਹ ਸਾਡਾ ਸਿਧਾਂਤ ਆ। ਉੱਥੇ ਉਸ ਚੀਜ਼ ਨੂੰ ਬਿਲਕੁਲ ਹੀ ਚਾਰੇ ਪਾਸਿਓਂ ਘੇਰ ਕੇ ਤੇ ਸਾਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ? ਪਿਛਲਾ ਇਤਿਹਾਸ ਪੜ੍ਹੋ, ਜਿੰਨੇ ਜਿੰਨੇ ਵੀ darbar sahib ਵੱਲ ਨੂੰ ਮਾੜੀ ਅੱਖ ਕੀਤੀ ਆ, ਉਹਦਾ ਜਿਹੜਾ ਹਸ਼ਰ ਆ ਉਹ ਕੀ ਹੋਇਆ ਆ, ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਬਿਲਕੁਲ ਤੁਹਾਨੂੰ ਪੜ੍ਹਨਾ ਚਾਹੀਦਾ ਆ ਕਿ ਸਿੱਖਾਂ ਦਾ ਇਤਿਹਾਸ ਕੀ ਆ। ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ darbar sahib ਦੇ ਵਿੱਚ ਜਦੋਂ ਸਿੱਖਾਂ ਨੇ ਜੋਤ ਜਗਦੀ ਨਾ ਵੇਖੀ, ਚਾਨਣ ਹੁੰਦਾ ਨਾ ਵੇਖਿਆ, ਤੇ ਸਿੱਖਾਂ ਨੇ ਉਸ ਹਕੂਮਤ ਦੇ, ਮੁਗਲਿਆ ਹਕੂਮਤ ਦੇ ਪਹਿਰੇ ਹੇਠ ਵੀ ਜਾ ਕੇ ਤੇ ਸਰੋਵਰ ਦੇ ਵਿੱਚ ਵਿੱਚੋਂ ਵਿੱਚੋਂ ਦੀ ਜਾ ਕੇ ਵੀ ਜਾ ਕੇ ਸਿਰਫ ਗੁਰੂ ਘਰ ਦੇ ਵਿੱਚ ਇੱਕ ਬੱਤੀ ਚਾਨਣ ਜਗਾਉਣ ਲਈ ਬੰਦਿਆਂ ਨੇ ਸ਼ਹਾਦਤਾਂ ਪਾਈਆਂ ਨੇ। ਉਹ ਸਾਡੇ ਲਈ ਇੰਨੀ ਵੱਡੀ ਜਗ੍ਹਾ ਆ, ਉਹ ਸਾਡੇ ਲਈ ਇੰਨੀ ਪਵਿੱਤਰ ਸਥਾਨ ਆ ਸਾਡੇ ਲਈ ਕਿ ਉਹਦੇ ਲਈ ਸਿੱਖ ਹਰ ਸਮੇਂ ਇਹ ਕਹਿੰਦਾ ਹੈ ਕਿ ਜੇ ਕਿਤੇ ਮੇਰੀ ਮੌਤ darbar sahib ਸਮੂਹ ਦੀਆਂ ਕਿਸੇ ਪਰਿਕਰਮਾ ਦੇ ਵਿੱਚ ਕਿਤੇ ਮੈਨੂੰ ਮਿਲ ਜੇ, ਸਿੱਖ ਇਹ ਲੋਚਦਾ ਰਹਿੰਦਾ ਹੈ। ਮੈਂ ਨਾਂ ਨਹੀਂ ਲਵਾਂਗਾ, ਕੌਮਾਂ ਜੀਵਨ ਮੰਗਦੀਆਂ ਨੇ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਤੇ ਖਾਲਸਾ, ਸੱਚੀ ਖਾਲਸਾ, ਜਿਹੜਾ ਖਾਲਸਾ ਆ, ਉਹ ਕਹਿੰਦਾ ਮੈਂ ਜ਼ੁਲਮ ਦੇ ਖਿਲਾਫ ਜੂਝਦਾ ਹੋਇਆ ਲੜਾਂ, ਸ਼ਹੀਦੀਆਂ ਪਾਵਾਂ। ਉਹ ਇਹ ਕਹਿੰਦਾ ਆ, ਉਹ ਕਹਿੰਦਾ ਮੈਂ ਤਿਆਰ ਬਰ ਤਿਆਰ ਹਾਂ, ਜਿੰਨੇ ਇੱਥੇ ਬੇਅੰਤੇ ਪਾਪੀ ਆਉਣਗੇ ਤੇ ਇੱਥੇ ਦਿਲਾਵਰ ਸਿੰਘ ਵੀ ਆਉਣਗੇ।
ਸੋ ਦਰਬਾਰ ਸਾਹਿਬ, ਮੈਂ ਜਿਹੜੀ ਅਪੀਲ, ਅਸਲ ਮੇਰਾ ਮਤਲਬ ਜਿਹੜਾ ਤੁਹਾਨੂੰ ਤੁਹਾਡੇ ਨਾਲ ਗੱਲ ਕਰਨ ਦਾ ਉਹ ਇਹ ਆ, ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਸੁਹਿਰਦ ਸਿੱਖ ਨੇ ਸਾਡੇ, ਮੈਂ ਨਾਂ ਨਹੀਂ ਲਵਾਂਗਾ, ਫਿਰ ਕਈਆਂ ਦਾ ਨਾਂ ਨਹੀਂ ਲਿਆ ਜਾਂਦਾ, ਉਹ ਕਹਿੰਦੇ ਵੀ ਸਾਨੂੰ ਤੁਸੀਂ ਮਤਲਬ ਉਸ ਗੱਲ 'ਚ ਹੀ ਨਹੀਂ ਗਿਣਦੇ, ਨਾਂ ਕਈ ਵਾਰੀ ਭੁੱਲ ਜਾਂਦਾ ਆ। ਸੋ ਜਿੰਨੇ ਵੀ ਸੁਹਿਰਦ ਬੰਦੇ ਨੇ, ਜਿਹੜੇ ਸੰਘਰਸ਼ੀ ਸਿੰਘ ਨੇ, ਉਹ ਸਾਰੇ ਇੱਕ ਗੁਰਮਤਾ ਕਰਕੇ ਇਹਦੇ ਉੱਤੇ ਕੋਈ ਵੱਡੀ ਰਾਏ ਜਿਹੜੀ ਆ ਉਹ ਪੰਥ ਨਾਲ ਸਾਂਝੀ ਕਰਨ ਵੀ ਇਹ ਅਸਲ 'ਚ ਆਹ ਗੱਲ ਆ, ਕਿਉਂਕਿ ਸਾਡੇ ਦਿਮਾਗ ਛੋਟੇ ਨੇ, ਸਾਨੂੰ ਇਹ ਤੇ ਪਤਾ ਲੱਗ ਰਿਹਾ ਵੀ ਕੁਛ ਹੋ ਰਿਹਾ ਆ, ਪਰ ਸਾਨੂੰ ਬਹੁਤਾ ਜ਼ਿਆਦਾ ਡੂੰਘਾਈ 'ਚ ਨਹੀਂ ਪਤਾ ਲੱਗ ਰਿਹਾ। ਸੋ ਸਾਡੇ ਨਾਲੋਂ ਜਿਹੜੇ ਸੀਨੀਅਰ ਬੰਦੇ ਨੇ ਉਹਨਾਂ ਨੂੰ ਅਹ, ਸਿਰ ਜੋੜ ਕੇ ਬਹਿਣਾ ਚਾਹੀਦਾ ਆ ਤੇ ਬਹਿ ਕੇ ਇਹ ਗੱਲ ਦੇ ਉੱਤੇ ਇੱਕ ਬਹੁਤ ਵੱਡੀ ਵਿਚਾਰ ਕਰਨੀ ਚਾਹੀਦੀ ਆ ਕਿ ਦਰਬਾਰ ਸਾਹਿਬ ਵੱਲ ਨੂੰ ਜਿਹੜੀਆਂ ਇਹ ਗੱਲਾਂ ਆ ਰਹੀਆਂ ਨੇ ਕਿਉਂ ਤੇ ਕਿਵੇਂ ਨੇ। ਮੈਂ ਮੇਰਾ ਮੈਂ ਇਹਦੇ ਉੱਤੇ ਫਾਈਨਲ ਜਿਹੜੀ ਮੇਰੀ ਰਿਪੋਰਟ ਆ ਉਹ ਇਹ ਆ, ਜਿਹੜਾ ਮੇਰਾ ਮਨ ਉਹ ਇਹ ਆ ਕਿ ਸੈਂਟਰ ਗਵਰਨਮੈਂਟ ਜਿਹੜੀ ਆ ਉਹ ਇਹ ਬਹੁਤ ਵੱਡਾ ਉਹਨਾਂ ਨੇ ਤਮਾਸ਼ਾ ਬਣਾਇਆ ਜਾਣਬੁੱਝ ਕੇ, ਉਹ ਉਲਝਾਉਣਾ ਚਾਹੁੰਦੀ ਆ ਖਾਲਸਾ ਪੰਥ ਨੂੰ, ਸਿੱਖਾਂ ਨੂੰ ਬੁਰੀ ਤਰ੍ਹਾਂ ਉਲਝਾਉਣਾ ਚਾਹੁੰਦੀ ਆ, ਕਿਉਂਕਿ ਉਹਨੇ ਸਾਰੇ ਪਾਪੜ ਵੇਲ ਕੇ ਵੇਖ ਲਏ ਨੇ, ਹੁਣ ਇੱਕ ਇਹ ਰਹਿ ਗਿਆ ਸੀ, ਇਹ ਵੀ ਉਹਨਾਂ ਨੇ ਕੋਸ਼ਿਸ਼ ਜਿਹੜੀ ਆ ਕੀਤੀ ਹੈ, ਕਿਉਂਕਿ ਦੂਬੇ ਜਿਹੜਾ ਅਹ, ਅੱਤਵਾਦੀ ਆ ਉਹ ਫੜਿਆ ਗਿਆ ਆ, ਕਿਉਂਕਿ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਅ, ਉਂਗਲ ਕਰਨ ਵਾਲਾ ਅੱਤਵਾਦੀ ਹੀ ਹੁੰਦਾ ਹੈ। ਤੇ ਅਸੀਂ ਤੁਹਾਡੇ ਵਾਂਗੂ ਵਾਰ-ਵਾਰ ਇਹ ਨਹੀਂ ਕਹਿੰਦੇ ਕਿ ਉਹ ਹਿੰਦੂ ਅੱਤਵਾਦੀ ਆ, ਉਹ ਫਲਾਣਾ ਅੱਤਵਾਦੀ ਆ, ਨਹੀਂ, ਦੂਬੇ ਅੱਤਵਾਦੀ ਆ, ਪਰ ਤੁਸੀਂ ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਗਈਆਂ ਨੇ। ਕਿਸੇ ਵੀ ਚੈਨਲ ਦੇ ਉੱਤੇ ਮਰ ਜਾਓ, ਸ਼ਰਮ ਨਾਲ ਮਰ ਜਾਓ, ਤੁਸੀਂ ਜ਼ਿਕਰ ਤੱਕ ਨਹੀਂ ਕੀਤਾ ਹੈਗਾ। ਜੇ ਕਿਤੇ ਇਹੀ ਗੱਲ, ਜੇ ਕਿਤੇ ਇਹੀ ਗੱਲ ਅਯੁੱਧਿਆ ਵੱਲ ਹੋਈ ਹੁੰਦੀ, ਜੇ ਕਿਤੇ ਇਹੀ ਗੱਲ ਤੁਹਾਡੇ ਕਿਸੇ ਧਾਰਮਿਕ ਸਥਾਨ ਤੇ ਹੋਈ ਹੁੰਦੀ ਤੇ ਤੁਸੀਂ ਪਿੱਟ ਪਿੱਟ ਕੇ ਮਰ ਜਾਣਾ ਸੀ। ਅੱਜ ਅੱਜ ਮੈਂ sgpc ਦੇ ਪ੍ਰਧਾਨ ਨੂੰ ਕਹਿਣਾ ਕਿ ਤੁਸੀਂ ਹੁਣ ਤੱਕ ਆਪਣਾ ਇੱਕ ਚੈਨਲ ਨਹੀਂ ਬਣਾ ਸਕੇ ਜਿਹੜਾ ਨਿਰੰਤਰ ਸਿੱਖਾਂ ਦੀ ਰਾਏ ਪੇਸ਼ ਕਰੇ, ਜਿਹੜਾ ਹਰ ਰੋਜ਼ ਇੱਕ ਵਿਦਵਾਨ ਨੂੰ ਸੱਜ ਕੇ ਸੱਦ ਕੇ ਗੁਰਮਤਾ ਕਰਕੇ ਪੰਥ ਦੀ ਰਾਏ ਜਿਹੜੀ ਆ ਉਹ ਲੋਕਾਂ 'ਚ ਪਹੁੰਚਾਏ। ਇਹ ਤੁਸੀਂ ਨਹੀਂ ਕਰ ਸਕੇ। ਅਗਲੇ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਇਕੱਠਾ ਕਰਕੇ ਥੋਪ ਕੇ ਤੁਹਾਡੇ ਤੇ ਉਹ ਜਾਂਦੇ ਨੇ। ਸਵਾਮੀ ਸੁਬਰਾਮਨੀਅਮ ਜਿਹੜਾ ਪਿਛਲੇ ਦਿਨ ਇਹ ਗੱਲ ਕਹਿ ਰਿਹਾ ਸੀ, ਚਾਹੇ ਉਹ ਕੁਝ ਗੱਲਾਂ ਸਾਡੇ ਬਹੁਤ ਜ਼ਿਆਦੀਆਂ ਖਿਲਾਫ ਕਹਿ ਰਿਹਾ ਸੀ, ਪਰ ਕੁਝ ਗੱਲਾਂ ਉਹ ਬਹੁਤ ਜ਼ਿਆਦੀਆਂ ਉੱਚੀਆਂ ਕਰ ਗਿਆ। ਉਹ ਕਹਿੰਦਾ ਇੱਕ ਇੱਕ ਹਿੰਦੂ ਅਖਬਾਰ ਨੇ ਜ਼ਿਕਰ ਕੀਤਾ ਵਿੱਚ, ਕਹਿੰਦਾ ਇੱਕ ਹਿੰਦੂ ਅਖਬਾਰ ਸੀ ਜਿਹੜੀ ਸੰਤ ਭਿੰਡਰਾਂ ਵਾਲਿਆਂ ਦੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕਰਦੀ ਸੀ। ਇਹ ਸੁਬਰਾਮਨੀਅਮ ਦੇ ਬਿਆਨ ਨੇ, ਮੇਰੇ ਨਹੀਂ ਹੈ। ਤੇ ਦੂਜਾ ਨੇ ਕਿਹਾ ਕਿ ਉਹ ਸਿਰਫ ਇੱਕ ਸਿੱਖਾਂ ਦਾ ਪ੍ਰਚਾਰਕ ਸੀਗਾ ਬਹੁਤ ਵੱਡਾ। ਇਹ ਗੱਲ ਉਹਨੇ ਕਹੀ ਕਿ ਉਹਦੀਆਂ ਸ- ਅਪ- ਅਹ ਜਿਹੜੀਆਂ ਸਪੀਚਾਂ ਸੀ ਜਾਂ ਉਹਦੇ ਜਿਹੜੇ ਬਿਆਨ ਸੀ ਉਹਨਾਂ ਨੂੰ ਤਰੋੜ ਮਰੋੜ ਕੇ ਇੱਕ ਹਿੰਦੂ ਅਖਬਾਰ ਜਿਹੜੀ ਆ ਉਹ ਪੇਸ਼ ਕਰਦੀ ਸੀ। ਇਹ ਗੱਲ ਉਹਨਾਂ ਨੇ ਠੋਕ ਕੇ ਕਹੀ ਆ। ਤੇ ਅੱਜ ਫੇਰ ਅੱਜ ਫੇਰ ਜਿਹੜਾ ਇਹ ਚੱਕਾ ਘੁੰਮ ਕੇ ਉੱਥੇ ਹੀ ਆ ਗਿਆ। ਉਵੇਂ ਹੀ ਕੁਛ ਅਖਬਾਰਾਂ ਪੈਦਾ ਹੋਈਆਂ ਨੇ, ਉਵੇਂ ਹੀ ਕੁਛ ਚੈਨਲ ਪੈਦਾ ਹੋਏ ਨੇ, ਉਸੇ ਤਰੀਕੇ ਨਾਲ ਹੀ ਸਾਰਾ ਕੁਝ ਕੀਤਾ ਜਾ ਰਿਹਾ ਹੈ। ਤੇ ਸਿੱਖਾਂ ਦੇ ਕੋਈ ਵੀ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਮੌਤ ਦੇ ਘਾਟ ਉਤਾਰਨਗੇ ਜਾਂ ਇਹ ਜੇਲ੍ਹਾਂ 'ਚ ਸੁੱਟਣਗੇ, ਜੇ ਕਿਸੇ ਨੇ ਐ ਸਿਰ ਚੁੱਕਣ ਦੀ ਜੁਰਤ ਕੀਤੀ। ਪਰ ਸਿੱਖ ਸਿਰ ਵੀ ਚੁੱਕਣਗੇ ਤੇ ਸਿੱਖ ਜੁਰਤ ਵੀ ਕਰਨਗੇ। ਤੇ ਇਹ ਵੀ ਗੱਲ ਮੈਂ ਦੱਸ ਦਵਾਂ ਕਿ ਪਹਿਲਾਂ ਵਾਲੇ ਸਿੱਖ ਨਹੀਂ ਰਹੇ। ਹੁਣ ਹਰ ਰੋਜ਼ ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨੀ, ਲਗਭਗ ਯੂਰਪ ਦੇ ਵਿੱਚੋਂ ਕਿੰਨੇ ਚੈਨਲ ਨੇ ਸਿੱਖਾਂ ਦੇ ਜਿਹੜੇ ਕੰਟੀਨਿਊ ਇਹਦੇ ਉੱਤੇ ਗੱਲ ਕਰ ਰਹੇ ਨੇ। ਟਾਕਿੰਗ ਪੰਜਾਬ ਵਾਲੇ ਹੋ ਗਏ, ਕਿੰਨੇ ਹੀ ਬੰਦੇ ਨੇ ਜਿਹੜੇ ਨਿਰੰਤਰ ਇਹਨਾਂ ਦੀਆਂ ਚਾਲਾਂ ਦੇ ਉੱਤੇ ਸਿੱਖਾਂ ਨੂੰ ਜਾਣੂ ਕਰਾ ਰਹੇ ਨੇ। ਤੇ ਮੈਂ ਇਹ ਗੱਲ ਕਹਿਣਾ ਵੀ ਤੁਸੀਂ ਵੀ ਇਹ ਗੱਲ ਕਰੋ ਕਿ ਜਾਣੂ ਕਰਵਾਓ। ਇੱਕ ਗੱਲ ਹੋਰ ਜਿਹੜੀ ਮੈਂ ਬਹੁਤ ਇੰਪੋਰਟੈਂਟ, ਬਹੁਤ ਜ਼ਰੂਰੀ ਕਰਨੀ ਆ, ਉਹ ਇਹ ਆ ਕਿ ਗੱਲ ਸੁਣ ਲਓ ਵੀ ਦਗੜ ਦੱਲਿਓ, ਇਹ ਭਾਸ਼ਾ ਸਖਤ ਹੈ ਤੇ ਬਿਲਕੁਲ ਸਖਤ ਹੈ। ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਉਹਨਾਂ ਦੀ ਮੈਂ ਇੱਕ ਸਪੀਚ ਸੁਣ ਰਿਹਾ ਸੀ ਅੱਜ, ਜਿਹਦੇ ਵਿੱਚ ਉਹਨੇ ਕਿਹਾ ਕਿ ਸਾਡੀ ਸੰਤਾਂ ਦੇ ਭਰਾ ਪਰਿਵਾਰ ਨੇ, ਤੇ ਜਿਹਦੇ ਚ ਉਹਨਾਂ ਜ਼ਿਕਰ ਕੀਤਾ ਭਾਈ ਦਲਜੀਤ ਸਿੰਘ ਉਹਨਾਂ ਦਾ ਕਿ ਉਹਨਾਂ ਨੇ ਛੋਟੇ ਹੁੰਦਿਆਂ ਸਾਡੇ ਸਾਨੂੰ ਪੜ੍ਹਾਇਆ ਜਾਂ ਜੋ ਵੀ ਉਹਨਾਂ ਨੇ ਕੀਤਾ, ਸਾਡੀ ਹੈਲਪ ਕੀਤੀ। ਉਸ ਉਸ ਸਾਡੇ ਸਿੰਘ ਨੂੰ ਇੰਗਲੈਂਡ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤਾ। ਔਰ ਉਹਨਾਂ ਦੇ ਘਰ ਦੇ ਅੱਗੇ ਇੱਕ ਬੰਦਾ ਜਾਂਦਾ ਆ, ਜਿਹਦੀ ਅਜੇ ਤੱਕ ਸਾਨੂੰ ਪਛਾਣ ਜਿਹੜੀ ਆ ਉਹ ਕੁਝ ਬੰਦਿਆਂ ਨੇ ਮੈਸੇਜ ਕੀਤੇ ਨੇ ਕਿ ਅਸੀਂ ਸ਼ਾਇਦ ਪਛਾਣ ਲਿਆ ਹੈ, ਇਹ ਗੱਲ ਕੁਝ ਹੋ ਰਹੀ ਆ ਤੇ ਜਲਦੀ ਹੀ ਉਹ ਚਿਹਰਾ ਪਛਾਣਿਆ ਜਾਊਗਾ, ਸਾਹਮਣੇ ਆਊਗਾ। ਪਰ ਉਸ ਗੱਲ ਦੇ ਉੱਤੇ ਜ਼ਿਲ੍ਹਾ ਪੁਲਿਸ ਨੇ, ਸਟੇਟ ਗਵਰਨਮੈਂਟ ਨੇ ਜਮਾਂ ਵੀ ਧਿਆਨ ਨਹੀਂ ਦਿੱਤਾ। ਇਸ ਕਰਕੇ ਨਹੀਂ ਦਿੱਤਾ ਵੀ ਜਿਹੜੇ ਇਹ ਪਰਿਵਾਰ ਨੇ, ਜਿਹੜੇ ਖਾੜਕੂਆਂ ਦੇ ਪਰਿਵਾਰ ਨੇ, ਸਿੱਖਾਂ ਦੇ ਪਰਿਵਾਰ ਨੇ, ਇਹਨਾਂ ਦੀ ਕੋਈ ਇਸ ਧਰਤੀ ਤੇ ਅਹਿਮੀਅਤ ਨਹੀਂ ਹੈ। ਇਹ ਮਾਰੇ ਜਾਣ ਤਾਂ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੂੰ ਕੋਈ ਮਾਰ ਜੇ ਤਾਂ ਕੋਈ ਫਰਕ ਨਹੀਂ ਪੈਂਦਾ। ਇਹ ਸਾਰੀ ਗੱਲ ਦੀ ਗੱਲ ਇਹਨਾਂ ਕੋਲ ਹੁੰਦੀ ਆ। ਕਿਵੇਂ ਕੋਈ ਬੰਦਾ ਆਪਣਾ ਫੋਨ ਲੈ ਕੇ ਸਾਹਮਣੇ ਫੋਨ ਕਰ ਰਿਹਾ ਘਰ ਦੇ ਤੇ ਸਟੇਟ ਗਵਰਨਮੈਂਟ ਸੁੱਤੀ ਪਈ ਆ। ਲੈ ਕੇ ਅਸੀਂ ਮਾੜਾ ਜਿਹਾ ਕਿਤੇ ਫੋਨ ਕਰ ਲਈਏ, ਉਦੋਂ ਹੀ ਆ ਜਾਂਦੇ ਨੇ ਵੀ ਤੁਸੀਂ ਫਲਾਣੇ ਥਾਂ ਤੇ ਫੋਨ ਕੀਤਾ ਸੀ ਜੀ, ਫਲਾਣੇ ਥਾਂ ਤੇ ਫੋਨ ਕੀਤਾ ਸੀ, ਉਦੋਂ ਹੀ ਸੱਦ ਲੈਂਦੇ ਨੇ। ਤੇ ਮੈਂ ਜਿੱਥੇ ਵੀ ਸੁਣ ਰਿਹਾ, ਜਿੱਥੇ ਵੀ ਦੇਖ ਰਿਹਾ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਮੈਂ ਇਹ ਗੱਲ ਜ਼ੋਰ ਦੇ ਕੇ ਕਹੀ ਸੀ ਵੀ ਕੋਈ ਵੀ ਗੱਲ ਘਰਾਂ ਤੱਕ ਨਹੀਂ ਜਾਣੀ ਚਾਹੀਦੀ। ਜੇ ਤੁਸੀਂ ਘਰਾਂ ਤੱਕ ਲੈ ਕੇ ਜਾਓਗੇ ਤੇ ਜਵਾਬੀ ਕਾਰਵਾਈ ਕੀਤੀ ਜਾਊਗੀ, ਬਿਲਕੁਲ ਕੀਤੀ ਜਾਊਗੀ। ਮੈਂ ਓਨਲੀ ਔਨ ਇਹ ਗੱਲ ਕਹਿ ਰਿਹਾ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੇ ਘਰ ਵੱਲ ਨੂੰ ਤੁਸੀਂ ਜੇ ਚੂੰ ਵੀ ਕੀਤੀ, ਜੇ ਅੱਖ ਵੀ ਉੱਚੀ ਕੀਤੀ ਉਸ ਘਰ ਵੱਲ ਨੂੰ, ਤੇ ਅਸੀਂ ਭੁੱਲ ਜਾਵਾਂਗੇ। ਕਹਿੰਦੇ ਨੇ ਵੀ ਜੇ ਸਿੱਖ ਕਿਸੇ ਸਿੱਖ ਨੂੰ ਹੁਕਮ ਹੈ ਕਿ ਉਹਨੇ ਔਰਤ ਤੇ ਹੱਥ ਨਹੀਂ ਚੁੱਕਣਾ, ਬੱਚਿਆਂ ਤੇ ਨਹੀਂ ਚੁੱਕਣਾ, ਤੇ ਫਿਰ ਕੀ ਹੋਊਗਾ? ਫਿਰ ਉਹ ਜਿਵੇਂ ਵੇਦ ਸ਼ਾਸਤਰ ਜਾਂ ਹੋਰ ਸਾਰਾ ਸਿਸਟਮ ਕਹਿੰਦਾ ਵੀ ਫਿਰ ਨਰਕਾਂ ਨੂੰ ਜਾਵਾਂਗੇ। ਤੇ ਮੈਂ ਇਹ ਗੱਲ ਕਹਿਣਾ ਵੀ ਮੈਂ ਭਾਈ ਅਵਤਾਰ ਸਿੰਘ ਖੰਡੇ ਦੇ ਪਰਿਵਾਰ ਲਈ ਨਰਕ ਵੀ ਕਬੂਲ ਕਰਾਂਗਾ, ਯਾਦ ਰੱਖਿਓ। ਤੇ ਜਿਹੜਾ ਮੇਰੇ ਘਰ ਦੋ ਦਿਨ ਪਹਿਲਾਂ ਤੁਸੀਂ ਸਕਾਰਪੀਓ ਕਾਲੀ ਗੱਡੀ ਲੈ ਕੇ ਆਏ ਹੋ, ਹੱਥ 'ਚ ਤੁਹਾਡੇ ਸਿਗਰਟਾਂ ਤੇ ਦਗੜ ਦੱਲੇ ਹੋ, ਪੁੱਛ ਰਹੇ ਹੋ ਵੀ ਅਸੀਂ ਤੇ ਅਸੀਂ ਇਸ ਫਲਾਣੀ ਗਲੀ ਦੇ ਵਿੱਚ ਗੁਰਦੁਆਰਾ ਸਾਹਿਬ ਆਏ ਹਾਂ। ਤੁਹਾਡੀ ਵਜ੍ਹਾ ਕਦਾ ਗੁਰਦੁਆਰਿਆਂ ਵਾਲੀ ਸੀ? ਤੁਹਾਡੀਆਂ ਫੋਟੋਆਂ ਜਦੋਂ ਖਿੱਚੀਆਂ ਤੇ ਤੁਸੀਂ ਗੱਡੀ ਭਜਾ ਲਈ। ਹਿੱਕ 'ਚ ਵੱਜੋ ਜੇ ਵੱਜਣਾ ਤੇ। ਤੇ ਦੂਜੀ ਗੱਲ, ਪਰਿਵਾਰਾਂ ਵੱਲ ਨੂੰ ਨਾ ਕਿਤੇ ਝਾਕ ਵੀ ਲਿਓ। ਸਾਡੇ ਵੱਲ ਆਓ ਸਿੱਧੇ, ਜੋ ਗੱਲ ਹੈਗੀ ਆ, ਅਸੀਂ ਝੱਲਣ ਲਈ ਵੀ ਤਿਆਰ ਹਾਂ ਤੇ ਅਸੀਂ ਖੜੇ ਵੀ ਹਾਂ। ਪਰਿਵਾਰਾਂ ਵੱਲ ਨੂੰ ਜਾਓਗੇ ਤੇ ਮੈਂ ਸੱਚੀ ਸਭ ਕੁਝ ਭੁੱਲ ਜਾਵਾਂਗਾ, ਵਾਪਸ ਨਿਸ਼ਾਨਾ ਉੱਥੇ ਹੀ ਲੱਗੂਗਾ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।